NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੈਂ ਲਖਵਿੰਦਰ ਸੂਰਾਪੁਰੀਆ, ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਤੋਂ। ਅੱਜ ਅਸੀਂ, ਸਾਡੀ ਸਭਾ, ਪੂਰੀ ਸਭਾ, ਹਰ ਮੈਂਬਰ ਬਹੁਤ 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 ਖੁਸ਼ੀ ਮਹਿਸੂਸ ਕਰਦਾ ਕਿ ਅਸੀਂ ਇੱਕ ਮਾਣ ਮੱਤੇ ਸਿੰਗਰ ਨੂੰ, ਵਰਲਡ ਫੇਮਸ ਸਿੰਗਰ ਸ਼੍ਰੀ ਗੁਰਬਖਸ਼ ਸ਼ੌਂਕੀ ਸਾਹਿਬ, ਜਿਨ੍ਹਾਂ ਦਾ ਕਿ ਸਾਡੀ ਸਭਾ ਬਹੁਤ ਸ਼ਰਧਾ ਦੇ ਨਾਲ ਸਨਮਾਨ ਕਰ ਰਹੀ ਹੈ। ਇਹ ਐਡਾ ਸਨਮਾਨ ਨਹੀਂ ਜਿੱਡਾ ਇਹਨਾਂ ਦਾ ਨਾਂ ਹੈ, ਪਰ ਫਿਰ ਵੀ ਅਸੀਂ ਜੋ ਵੀ ਤਿਲ ਫੁੱਲ ਸਾਡੀ ਸਭਾ ਵੱਲੋਂ ਇਹ ਹੋਇਆ, ਅਸੀਂ ਭੇਟਾ ਕੀਤਾ। ਔਰ ਇਹ ਤੋਂ ਵੱਡੇ ਨੇ, ਬਹੁਤ ਸਤਿਕਾਰਯੋਗ ਨੇ, ਅਸੀਂ ਇਹਨਾਂ ਦਾ ਨਵਾਂਸ਼ਹਿਰ ਆਉਣ ਤੇ ਬਹੁਤ ਬਹੁਤ welcome ਕਰਦੇ ਹਾਂ। ਆਸ ਰੱਖਦੇ ਹਾਂ ਕਿ ਇਹਨਾਂ ਦੀ ਬਹੁਤ ਮਿੱਠੀ ਸੁਰੀਲੀ ਆਵਾਜ਼ ਚੜ੍ਹਦੀ ਕਲਾ 'ਚ ਤੁਹਾਡੇ ਕੰਨਾਂ 'ਚ ਰਸ ਘੋਲਦੀ ਰਹੇਗੀ। ਇਹਦੇ ਨਾਲ ਹੀ ਦੁਬਾਰਾ ਫੇਰ ਸ਼ੌਂਕੀ ਸਾਹਿਬ ਨੂੰ welcome ਮੇਰੀ ਪੂਰੀ ਸਭਾ ਵੱਲੋਂ। ਸਤਿ ਸ਼੍ਰੀ ਅਕਾਲ।
ਜੋ ਭਾਜੀ ਨੂੰ ਸਨਮਾਨ ਕੀਤਾ ਸੀ, ਸਾਰੇ ਖੁਸ਼ ਹੈ। ਬਾਈ ਜੀ ਸਾਡੇ ਇਸੇ ਤਰ੍ਹਾਂ ਹੀ ਆਪਣੇ ਸੁਰਾਂ ਦੇ ਨਾਲ ਸੰਗੀਤ ਦੀ ਮਹਿਫਲ ਲਾਉਂਦੇ ਰਹਿਣ, ਸਾਡੀ ਇਹ ਦੁਆ ਆ। Thank you, ਮਿਹਰਬਾਨੀ, ਸ਼ੁਕਰੀਆ।
ਕੀਤਾ ਗਿਆ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ?
ਹਾਂਜੀ ਬਾਈ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਮੂਹ ਸਾਰੀ ਕਮੇਟੀ ਨਵੇਂ ਸ਼ਹਿਰ ਤੋਂ, ਭਾਈ ਲੱਖਾ ਤੇ ਇੱਥੋਂ ਸਾਰੇ ਸਹਿਯੋਗੀ ਸੱਜਣ, ਨਾਮ ਮੈਂ ਨਹੀਂ ਜਾਣਦਾ ਬਾਈ ਸਾਰਿਆਂ ਦਾ, ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਸੋ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। Thank you ਜੀ ਸਾਰਿਆਂ ਦਾ।
ਸਰੋਤਿਆਂ ਨੂੰ ਤੁਸੀਂ ਆਪਣਾ ਗੀਤ ਜਿਹੜਾ ਬੜਾ ਫੇਮਸ ਹੋਇਆ, ਹਾਂ, ਉਹ ਸੁਣਾ।
ਉਹ ਅੰਦਰ ਜਾ ਕੇ ਸੁਣਾ ਦਿੰਦੇ ਆਪਾਂ। ਹਾਂ, ਅੰਦਰ ਜਾ ਕੇ ਸੁਣਾ ਦਾਂਗੇ।
ਨਹੀਂ, ਹੁਣੇ ਸੁਣਾ ਦਿਓ।
ਹੁਣੇ ਸੁਣਾ ਦਈਏ?
ਹਾਂਜੀ, ਸੁਣਾ ਦਿਓ ਮਾੜਾ ਜਿਹਾ, ਦੋ ਲਾਈਨਾਂ ਸੁਣਾ ਦਿਓ।
ਉਹ ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਰੱਬ ਜਾਣਦਾ ਸਾਡਾ।
ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ ਵੀਰ ਗਾਇਕ ਦਿਲਵਰਜੀਤ ਦਿਲਵਰ। ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਸਾਡੇ ਕਮਲਜੀਤ ਕੌਰ ਨਵਾਂਸ਼ਹਿਰ, ਉਹਨਾਂ ਦੀ ਬਹੁਤ ਹੀ ਸੁੰਦਰ ਆਵਾਜ਼ ਦੇ ਵਿੱਚ ਨਵਾਂ ਟਰੈਕ ਮਹਾਮਾਈ ਦੀ ਭੇਟ ਦਰਸ਼ਨ ਮਈਆ ਦਾ, ਇਹ ਭੇਟ ਰਿਲੀਜ਼ ਹੋਈ ਹੈ। ਸਾਰਿਆਂ ਵੀਰਾਂ ਅੱਗੇ, ਦਰਸ਼ਕ ਵੀਰਾਂ ਅੱਗੇ ਇਹੀ ਬੇਨਤੀ ਆ ਕਿ ਇਸ ਭੇਟ ਨੂੰ ਵੱਧ ਤੋਂ ਵੱਧ ਸੁਣੋ ਅਤੇ ਵੱਧ ਤੋਂ ਵੱਧ ਕਮੈਂਟ ਕਰੋ। ਬਹੁਤ ਬਹੁਤ ਜੈ ਮਾਤਾ।
ਹਾਂਜੀ, ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗਾਇਕ ਹਰਦੇਵ ਚਾਹਲ। ਸੋ ਤੁਹਾਡੇ ਨਾਲ ਇੱਕ ਬਹੁਤ ਖੁਸ਼ੀ ਦੀ ਗੱਲ ਸਾਂਝੀ ਕਰਨ ਲੱਗੇ ਹਾਂ ਕਿ ਸਾਡੇ ਬਹੁਤ ਹੀ ਨਵਾਂਸ਼ਹਿਰ ਤੋਂ ਸੁਰੀਲੀ ਗਾਇਕਾ ਕਮਲਜੀਤ ਨਵਾਂਸ਼ਹਿਰ, ਜਿਨ੍ਹਾਂ ਦਾ ਮਾਤਾ ਦੀ ਭੇਟ ਆਈ ਹੈ ਦਰਸ਼ਨ ਮਈਆ ਦਾ, ਔਰ ਜਿਹਨੂੰ ਬਹੁਤ ਹੀ ਪਿਆਰਾ ਗੀਤਕਾਰ ਸਾਡਾ ਆਕਾਸ਼ ਜੇਜੋਂ, ਜਿਨ੍ਹਾਂ ਲਿਖਿਆ ਭੇਟ, ਔਰ ਮਿਊਜ਼ਿਕ ਕੇ ਕੇ ਕੁਲਦੀਪ ਜੀ ਦਾ, ਔਰ ਜੱਸ ਰਿਕਾਰਡ ਕੰਪਨੀ ਵੱਲੋਂ ਰਿਲੀਜ਼ ਕੀਤਾ ਗਿਆ ਹੈ ਪ੍ਰੋਜੈਕਟ। ਸੋ ਇਸ ਭੇਟ ਨੂੰ ਸਾਰਿਆਂ ਨੇ ਤੁਸੀਂ ਸੁਣਨਾ ਔਰ ਸ਼ੇਅਰ ਕਰਨਾ ਔਰ ਸਪੋਰਟ ਕਰਨੀ ਹੈ। ਬਹੁਤ ਹੀ ਪਿਆਰੀ ਭੇਟ ਸਾਡੇ ਕਮਲਜੀਤ ਨਵਾਂਸ਼ਹਿਰ ਨੇ ਗਾਈ ਹੈ। ਸੋ ਬਹੁਤ ਹੀ ਸੁੰਦਰ ਭੇਟ ਹੈ, ਸਾਰਿਆਂ ਨੇ ਸੁਣਨੀ ਹੈ ਔਰ ਮਹਾਮਾਈ ਦੇ ਗੁਣਗਾਨ ਗਾਉਣੇ ਹੈ। Thank you ਜੀ, ਮਿਹਰਬਾਨੀ, ਸ਼ੁਕਰੀਆ।
ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਗਣਪਤੀ ਉਤਸਵ ਆ ਰਿਹਾ, ਗਣਪਤੀ ਮਹਾਰਾਜ ਜੀ ਦਾ 7 ਤਰੀਕ ਨੂੰ, ਜੋ ਕਿ ਹੈਗਾ ਗਣਪਤੀ ਦੀ ਮਤਲਬ ਸ਼ੁਰੂਆਤ ਹੋਣ ਜਾ ਰਹੀ ਹੈ। ਪਰ ਆਪਣੇ ਅਸੀਂ ਸਿਰਸਾ ਕਲੋਨੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਲੋਹ ਰੋਡ ਤੇ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ 5 ਦਿਨ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹੜਾ ਕਿ 11 ਤਰੀਕ ਤੋਂ ਸ਼ੁਰੂ ਹੋਏਗਾ। 10 ਤਰੀਕ ਨੂੰ ਮਹਾਰਾਜ ਦਾ ਸਰੂਪ ਆਏਗਾ ਇੱਥੇ ਤੇ 11 ਤਰੀਕ ਤੋਂ ਅਸੀਂ ਗਣਪਤੀ ਜੀ ਦੀ ਮੂਰਤੀ ਦੀ ਸਥਾਪਨਾ ਕਰਕੇ ਤੇ 15 ਤਰੀਕ ਨੂੰ ਵਿਸਰਜਨ ਹੋਏਗਾ। ਲਗਾਤਾਰ 5 ਦਿਨ ਉਤਸਵ ਚੱਲੇਗਾ। ਹਰ ਸ਼ਾਮ ਨੂੰ ਸਾਰੀ ਸੰਗਤ ਨੂੰ ਇਹ ਸੱਦਾ ਦੇ ਰਹੇ ਹਾਂ ਅਸੀਂ ਪੂਰੀ ਆਪਣੀ ਸੁਸਾਇਟੀ ਵੱਲੋਂ ਕਿ ਜ਼ਰੂਰ ਹੁੰਮ ਹੁਮਾ ਕੇ ਇਹਦੇ ਵਿੱਚ ਆਓ, ਪ੍ਰਭੂ ਦਾ ਗੁਣਗਾਨ ਕਰੀਏ ਤੇ ਗਣਪਤੀ ਜੀ ਦਾ ਆਸ਼ੀਰਵਾਦ ਲਈਏ। ਹਰ ਰੋਜ਼ ਦੀ ਤਰ੍ਹਾਂ ਸ਼ਾਮ ਨੂੰ 7:30 ਵਜੇ ਪ੍ਰੋਗਰਾਮ ਸ਼ੁਰੂ ਹੋਇਆ ਕਰੇਗਾ। 11 ਤਰੀਕ ਨੂੰ ਪਹਿਲੇ ਦਿਨ ਸ਼੍ਰੀ ਪ੍ਰਵਿੰਦਰ ਬੱਤਰਾ ਜੀ ਦਾ, ਜੋ ਕਿ ਭਜਨ ਸੰਧਿਆ ਕਰਨਗੇ ਤੇ 12 ਤਰੀਕ ਸ਼ਾਮ ਨੂੰ ਮੋਨਿਕਾ ਸ਼ਰਮਾ ਜੀ ਕੱਚਾ ਟੋਭਾ ਵਾਲੇ, ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵਾ। ਤੇ 13 ਤਰੀਕ ਨੂੰ ਨੀਲਕੰਠ ਮੰਦਿਰ ਜੋ ਆਪਣੇ ਟੀਚਰ ਕਲੋਨੀ ਤੋਂ ਆ, ਉਹਨਾਂ ਦੀ ਕਮੇਟੀ ਔਰ ਮੰਡਲੀ ਸਾਰਾ ਗੁਣਗਾਨ ਕਰੇਗੀ ਭਗਵਾਨ ਗਣਪਤੀ ਜੀ ਦਾ। ਤੇ 14 ਤਰੀਕ ਨੂੰ ਬਲਜਿੰਦਰ ਬੈਂਸ ਜੀ ਸਿੰਗਰ ਹੈਗੇ ਨੇ, ਪੰਜਾਬੀ ਸਿੰਗਰ ਨੇ, ਉਹ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਉਣਗੇ। ਤੇ ਸਾਰੀ ਸੰਗਤ ਨੂੰ, ਆਸ-ਪਾਸ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਸਾਡਾ ਖੁੱਲ੍ਹਾ ਸੱਦਾ ਹੈ ਕਿ ਇਹ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਆ। ਤੇ ਸਿਰਸਾ colony welfare association, welfare society ਵੱਲੋਂ ਤੇ ਨਾਲ ਦੀ ਨਾਲ ਸਤਿਗੁਰ ਨਗਰ ਦੇ ਪੂਰੇ ਸਹਿਯੋਗ ਦੇ ਨਾਲ ਇਹ ਉਤਸਵ ਮਨਾਇਆ ਜਾ ਰਿਹਾ ਹੈ। ਤੇ ਭੋਜਨ ਦੇ ਹਰ ਪ੍ਰੋਗਰਾਮ ਡੇਲੀ ਮਤਲਬ ਆਪਣੇ ਭੋਜਨ ਦੀ ਵਿਵਸਥਾ ਹੈ ਕਿ ਪ੍ਰਸ਼ਾਦ ਸਾਰੇ ਪ੍ਰਾਪਤ ਕਰਨ ਆ ਕੇ ਤੇ ਪ੍ਰਭੂ ਦਾ ਗੁਣਗਾਨ ਕਰਨ। ਤੇ ਇਹ ਬੜੇ ਉਤਸ਼ਾਹ ਦੀ ਗੱਲ ਹੈ ਕਿ ਆਪਾਂ ਇਹ ਹੌਲੀ ਹੌਲੀ ਰੁਝਾਨ ਵਧਾਉਂਦੇ ਹੋਏ ਆਪਣੇ ਏਰੀਏ ਦੇ ਵਿੱਚ ਜਿੰਨਾ ਵੀ ਆਪਾਂ ਪ੍ਰਭੂ ਦਾ ਸਿਮਰਨ ਕਰ ਸਕਦੇ ਹਾਂ, ਮਤਲਬ ਅੱਛਾਈ ਦੇ ਉੱਪਰ, ਮਤਲਬ ਜੋ ਵੀ ਹੈਗਾ ਵੀ ਪੋਜ਼ੀਟਿਵਿਟੀ ਨੂੰ ਪ੍ਰਾਪਤ ਕਰਨ ਲਈ, ਇਸ ਚੀਜ਼ ਦੇ ਮਾਹੌਲ ਨੂੰ ਬਣਾਉਣ ਦੇ ਲਈ ਅਸੀਂ ਇਹ ਉਤਸਵ ਦਾ ਉਚਾਰਨ ਕਰ ਰਹੇ ਹਾਂ। ਤੇ ਸਾਰੇ ਇੱਕ ਇੱਕ ਮਤਲਬ ਮੈਂਬਰ ਦਾ ਬਹੁਤ ਸਹਿਯੋਗ ਹੈ ਇਹਦੇ ਵਿੱਚ। ਤੇ ਹਰ ਇਲਾਕਾ ਵਾਸੀ ਬੜਾ ਹੀ ਸ਼ਰਧਾ ਦੇ ਨਾਲ, ਉਤਸ਼ਾਹ ਦੇ ਨਾਲ ਖੁਦ ਆ ਕੇ ਆਪਣਾ ਮਤਲਬ ਟਾਈਮ, ਤੇ ਜੇ ਕੋਈ ਵੀ ਆਪਣੇ ਆਰਤੀ ਦੇ ਵਿੱਚ ਆ ਕੇ ਟਾਈਮ ਦੇਣਾ ਚਾਹੁੰਦਾ ਜਾਂ ਕੋਈ ਪੂਜਾ ਦੇ ਵਿੱਚ ਆਪਣਾ ਵਿਸ਼ੇਸ਼ ਪੂਜਾ ਜੋ ਹੁੰਦੀਆਂ ਹੈਗੀਆਂ ਸਵੇਰ ਸ਼ਾਮ ਦੀ, ਉਹਦੇ ਵਿੱਚ ਵੀ ਜੇ ਕੋਈ ਆਪਣਾ ਨਾਮ ਦੇ ਆ ਕੇ ਆਪਣੇ ਪਰਿਵਾਰ ਨਾਲ ਆ ਕੇ ਪੂਜਾ ਕਰਵਾਉਣਾ ਚਾਹੁੰਦਾ ਤਾਂ ਉਹ ਕਮੇਟੀ ਮੈਂਬਰਾਂ ਨਾਲ ਸੰਪਰਕ ਕਰ ਸਕਦੇ ਆ ਤੇ ਉਸ ਚੀਜ਼ ਦੀ ਵੀ ਵਿਵਸਥਾ ਰੱਖੀ ਗਈ ਆ। ਤੇ ਐਤਵਾਰ ਨੂੰ ਜਿੱਦਣ ਸਮਾਪਤੀ ਵਿਸਰਜਨ ਹੋਏਗਾ, ਉਸ ਦਿਨ ਗੱਡੀਆਂ ਦਾ ਇੰਤਜ਼ਾਮ ਕੀਤਾ ਹੈ ਵੀ ਸਾਰੇ ਲੋਕ ਇੱਥੋਂ ਜਾ ਕੇ ਅਸੀਂ ਉੱਥੇ ਬੜੀ ਸ਼ਰਧਾ ਦੇ ਨਾਲ, ਧੂਮ-ਧਾਮ ਦੇ ਨਾਲ ਦਰਿਆ ਤੱਕ ਪਹਿਲਾਂ ਹਵਨ, ਸਵੇਰ ਨੂੰ ਹਵਨ ਹੋਏਗਾ ਤੇ ਉਸ ਤੋਂ ਬਾਅਦ ਸਤਲੁਜ ਦਰਿਆ ਤੇ ਜਾ ਕੇ ਵਿਸਰਜਨ ਕੀਤਾ ਜਾਏਗਾ। ਤੋ ਇੱਕ ਵਾਰ ਫੇਰ ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ। ਵਿੱਚ ਚੀਜ਼ਾਂ ਰਹਿ ਗਈਆਂ, ਗੱਲਾਂ ਦੋ ਚਾਰ ਹੋਰ।
ਬੋਲੀਏ ਗਣਪਤੀ ਗਣੇਸ਼ ਮਹਾਰਾਜ ਕੀ ਜੈ। ਸਿਰਸਾ ਕਲੋਨੀ ਵੈਲਫੇਅਰ ਸੁਸਾਇਟੀ ਦੀ ਤਰਫ ਤੋਂ ਔਰ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।